ਪੂਰੇ ਇੰਡੀਆ ਤੋਂ ਪਾ- ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਇੱਥੇ ਪੂਰੇ ਭਾਰਤ ਤੋਂ ਅਤੇ ਇਸ ਤੋਂ ਇਲਾਵਾ ਪਾਕ- ਪਾਕਿਸਤਾਨ ਤੋਂ ਅਤੇ ਬੰਗਲਾਦੇਸ਼ ਤੋਂ ਕੁਝ ਮਹਿਮਾਨ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ।
ਆਪਣੇ ਦੇਸ਼ ਤੋਂ ਤੇ ਬਾਹਰੋਂ ਵੀ ਇੰਟਰਨੈਸ਼ਨਲੀ ਵੀ ਸ਼ਰਧਾਲੂ ਇੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਸੁਖਾਵੇਂ ਸਟੇ ਦੇ ਲਈ ਤੇ ਸਿਕਿਉਰਿਟੀ ਪ੍ਰਬੰਧ ਦੇ ਲਈ FATEHGARH SAHIB ਪੁਲਿਸ ਵੱਲੋਂ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ। ਇੱਥੇ ਦੋ ਸੌ ਤੋਂ ਵੱਧ ਜਿਹੜਾ ਪੁਲਿਸ ਮੁਲਾਜ਼ਮ ਤੈਨਾਤ।
ਰੋਜਾ ਸ਼ਰੀਫ FATEHGARH SAHIB ਵਿਖੇ ਹਜ਼ਰਤ ਸ਼ੇਖ ਅਹਿਮਦ ਮੁਜੱਦਦ ਅਲਫਸਾਨੀ ਦੀ ਯਾਦ ਵਿੱਚ ਇੱਕ ਤੋਂ ਤਿੰਨ ਸਤੰਬਰ ਤੱਕ ਮਨਾਏ ਜਾ ਰਹੇ ਤਿੰਨ ਰੋਜ਼ਾ ਸਾਲਾਨਾ ਉਰਸ ਦੇ ਮੌਕੇ ਤੇ ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼ ਸਮੇਤ ਕਈ ਹੋਰ ਦੇਸ਼ਾਂ ਤੋਂ ਸ਼ਰਧਾਲੂ ਹਰ ਸਾਲ ਆਉਂਦੇ ਨੇ। ਆਉਣ ਵਾਲੇ ਸ਼ਰਧਾਲੂਆਂ ਦੀ ਸਹੂਲਤ ਦੇ ਲਈ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਐਸਐਸਪੀ FATEHGARH SAHIB ਡਾਕਟਰ ਰਵਜੋਤ ਗਰੇਵਾਲ ਪਹੁੰਚੇ। ਐਸਐਸਪੀ ਰਵਜੋਤ ਗਰੇਵਾਲ ਨੇ ਕਿਹਾ ਕਿ FATEHGARH SAHIB ਦੇ ਰੋਜਾ ਸ਼ਰੀਫ ਸਾਲਾਨਾ ਉਰਸ ਇੱਕ ਸਤੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਜੋ ਤਿੰਨ ਸਤੰਬਰ ਤੱਕ ਚੱਲੇਗਾ। ਇਸ ਦੇ ਸੁਰੱਖਿਆ ਪ੍ਰਬੰਧਾਂ ਦਾ ਉਨ੍ਹਾਂ ਵੱਲੋਂ ਅੱਜ ਜਾਇਜ਼ਾ ਲਿਆ ਗਿਆ। ਉਹਨਾਂ ਦੱਸਿਆ ਕਿ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਐਸਐਸਪੀ ਨੇ ਕਿਹਾ ਕਿ ਦੋ ਸੌ ਦੇ ਕਰੀਬ ਮੁਲਾਜ਼ਮ ਸੁਰੱਖਿਆ ਵਿੱਚ ਤਾਇਨਾਤ ਰਹਿਣਗੇ। ਇਸ ਮੌਕੇ ਗੱਲਬਾਤ ਕਰਦੇ ਹੋਏ ਰੋਜਾ ਸ਼ਰੀਫ ਦੇ ਇਸ ਮੌਕੇ ਗੱਲਬਾਤ ਕਰਦੇ ਹੋਏ ਰੋਜਾ ਸ਼ਰੀਫ ਦੇ ਖਲੀਫਾ ਸੈਯਦ ਸਾਦਿਕ ਰਜ਼ਾ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਜੇ ਹਜ਼ਰਤ ਇਮਾਮ ਰੱਬਾਨੀ ਮੁਜੱਦਦ ਅਲਫ ਸਾਨੀ ਰਹਿਮਤੁੱਲਾਹ ਅਲੈਹ ਦਾ ਤਿੰਨ ਚਾਰ ਸੌ ਬਾਰ੍ਹਵਾਂ ਉਰਸ ਮੁਬਾਰਕ ਜਿਹੜਾ ਹੈਗਾ ਆਪਣੇ ਇੱਕ, ਦੋ, ਤਿੰਨ ਸਤੰਬਰ ਤੋਂ ਜਿਹੜਾ ਹੈਗਾ ਮਨਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਤਕਰੀਬਨ ਪੂਰੇ ਇੰਡੀਆ ਤੋਂ ਪਾ- ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਇੱਥੇ ਪੂਰੇ ਭਾਰਤ ਤੋਂ ਅਤੇ ਇਸ ਤੋਂ ਇਲਾਵਾ ਪਾਕ- ਪਾਕਿਸਤਾਨ ਤੋਂ ਅਤੇ ਬੰਗਲਾਦੇਸ਼ ਤੋਂ ਕੁਝ ਮਹਿਮਾਨ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ ਤੇ ਉਹਦੇ ਲਈ ਸਾਰਾ ਪ੍ਰਬੰਧ ਕਰ ਲਿੱਤਾ ਗਿਆ ਤੇ ਇਨਸ਼ਾਅੱਲਾ ਅਸੀਂ ਦੁਆ ਗੋ ਵੀ ਹੈ ਕਿ ਅੱਲਾਹ ਸਭ ਨੂੰ ਆਸਾਨੀ ਨਾਲ, ਸਭ ਖੈਰ ਆਫੀਅਤ ਦੇ ਨਾਲ ਸਾਰਾ ਮਾਮਲਾ ਜਿਹੜਾ ਹੈਗਾ ਅੰਜਾਮ ਪਜ਼ੀਰ ਹੋਵੇ।
ਗੱਲ ਕੀਤੀ ਜਾਵੇ, ਇੱਕ ਤਰੀਕ ਨੂੰ ਕੀ ਸਮਾਗਮ ਹੋਏਗਾ, ਦੋ ਤੇ ਤਿੰਨ ਨੂੰ?
ਇੱਕ ਤਰੀਕ ਨੂੰ ਜਿਹੜਾ ਹੈਗਾ ਹਜ਼ਰਤ ਇਹਨਾਂ ਦਾ ਮਿਲਾਦ ਸ਼ਰੀਫ ਦਾ ਪ੍ਰੋਗਰਾਮ ਹੁੰਦਾ ਹੈ ਤੇ ਉਸ ਦੋ ਤਰੀਕ ਨੂੰ ਜਿਹੜਾ ਹੈਗਾ ਉਹਨਾਂ ਦਾ ਕੁਲ ਸ਼ਰੀਫ ਹੋਣਗੇ, ਕਲਾਮ ਪਾਕ ਦੀ ਤਿਲਾਵਤ ਹੋਏਗੀ ਤੇ ਦੁਆ ਹੋਏਗੀ ਤੇ ਤਿੰਨ ਤਾਰੀਖ ਨੂੰ ਸਵੇਰੇ ਜਿਹੜਾ ਹੈਗਾ ਇਖਤਤਾਮੀਆ ਦੁਆ ਜਿਹੜੀ ਹੋਏਗੀ ਉਹ ਹੋ ਜਾਂਦੀ ਹੈ।
ਪਾਕਿਸਤਾਨ ਤੋਂ ਕਿੰਨੇ ਕੁ ਜੱਥੇ ਆ ਰਹੇ ਨੇ ਇਸ ਵਾਰ ਜੱਥੇ 'ਚ ਕਿੰਨੇ,
ਪਾਕਿਸਤਾਨ ਤੋਂ ਤਕਰੀਬਨ ਅੱਸੀ ਪਚਾਸੀ ਬੰਦਿਆਂ ਦੇ ਇੱਥੇ ਪਹੁੰਚਣ ਦੀ ਉਮੀਦ ਹੈ ਜੀ।
ਤੇ ਹੋਰ ਕਿਹੜੇ ਕਿਹੜੇ ਦੇਸ਼ਾਂ ਤੋਂ ਕਿੰਨੇ ਕਿੰਨੇ ਆ ਰਹੇ ਨੇ?
ਕੁਛ ਲੋਕ ਬੰਗਲਾਦੇਸ਼ ਤੋਂ ਵੀ ਆ ਰਹੇ, ਘੱਟ ਬੰਦੇ ਹੀ ਆ, ਜ਼ਿਆਦਾ ਬੰਦੇ ਨਹੀਂ ਆ ਰਹੇ ਬੰਗਲਾਦੇਸ਼ ਤੋਂ ਇਸ ਸਾਲ ਤੇ ਕੁਛ ਬਾਕੀ ਆਪਣੇ ਤਕਰੀਬਨ ਇੰਡੀਆ ਤੋਂ ਵੀ।
ਸਾਰੇ ਕਿਹੋ ਜਿਹੇ ਪ੍ਰਬੰਧ ਨੇ ਜੀ ਰਹਿਣ ਦੇ, ਰਿਹਾਇਸ਼ ਦੇ?
ਸਭ ਜਿਹੜਾ ਹੈਗਾ ਅਸੀਂ ਆਪਣੇ ਤੋਂ ਜਿਹੜੇ ਪ੍ਰਬੰਧ ਹੁੰਦੇ ਹਨ ਸਾਲ ਦੀ ਤਰ੍ਹਾਂ ਅਸੀਂ ਆਪਣੇ ਮੁਕੰਮਲ ਕਰ ਲਏ।
ਠੀਕ।
ਦੀ ਤਰ੍ਹਾਂ ਸਾਲਾਨਾ ਉਰਸ ਜੋ ਕਿ ਰੋਜ਼ਾ ਸ਼ਰੀਫ ਦੇ ਵਿੱਚ ਮਨਾਇਆ ਜਾਂਦਾ ਹੈ, ਇਸ ਸਾਲ ਇੱਕ ਤੋਂ ਤਿੰਨ ਤਰੀਕ ਨੂੰ ਸਰਹੰਦ ਫਤਿਹਗੜ੍ਹ ਸਾਹਿਬ ਰੋਜ਼ਾ ਸ਼ਰੀਫ ਦੇ ਵਿੱਚ ਮਨਾਇਆ ਜਾਏਗਾ। ਅੱਜ ਅਸੀਂ ਸਾਰੇ ਇੱਥੇ ਅ, ਜਿਹੜੇ ਨੇ ਅ, ਸਾਲਾਨਾ ਉਰਸ ਦੇ ਅ, ਸੰਬੰਧ ਦੇ ਵਿੱਚ ਜਿਹੜੇ ਵੀ ਸਿਕਿਉਰਿਟੀ ਪ੍ਰਬੰਧ ਨੇ, ਉਹਨੂੰ ਰਿਵਿਊ ਕਰਨ ਆਏ ਹਾਂ। ਤੇ ਅ, ਇੱਥੇ ਹਰ ਸਾਲ ਪਾਕਿਸਤਾਨੀ ਸ਼ਰਧਾਲੂ ਨੇ ਜਿਹੜੇ ਤੇ ਹੋਰ ਦੇਸ਼ ਵਿਦੇਸ਼ ਤੋਂ ਪੂਰੇ ਅ, ਆਪਣੇ ਅ, ਦੇਸ਼ ਤੋਂ ਤੇ ਬਾਹਰੋਂ ਵੀ ਇੰਟਰਨੈਸ਼ਨਲੀ ਵੀ ਸ਼ਰਧਾਲੂ ਇੱਥੇ ਪਹੁੰਚਦੇ ਨੇ ਤੇ ਅ, ਉਹਨਾਂ ਦੇ ਅ, ਅ, ਸੁਖਾਵੇਂ ਸਟੇ ਦੇ ਲਈ ਤੇ ਸਿਕਿਉਰਿਟੀ ਪ੍ਰਬੰਧ ਦੇ ਲਈ ਅ, ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ ਤੇ ਸਾਨੂੰ ਪੂਰੀ ਉਮੀਦ ਹੈ ਜਿਹੜਾ ਸਾਲਾਨਾ ਉਰਸ ਹੈਗਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਾਂਤਮਈ ਤਰੀਕੇ ਨਾਲ।
ਕਿੰਨੀ ਫੋਰਸ ਲਗਾਈ ਗਈ ਹੈ ਮੈਮ?
ਇੱਥੇ ਦੋ ਸੌ ਤੋਂ ਵੱਧ ਜਿਹੜਾ ਪੁਲਿਸ ਮੁਲਾਜ਼ਮ ਤੈਨਾਤ ਹੈ।